ਬੀਜੇਪੀ ਦੇ ਸੀਨੀਅਰ ਆਗੂ ਅਤੇ ਪੰਜਾਬ ਸੈੱਲ ਦੇ ਪ੍ਰਧਾਨ ਸੁੱਚਾ ਰਾਮ ਲੱਧੜ ਜੀ ਨੇ ਪਿਛਲੇ ਦਿਨੀਂ ਪਟਿਆਲਾ ਵਿਖੇ ਇੱਕ ਆਰਮੀ ਅਫ਼ਸਰ ਅਤੇ ਉਸਦੇ ਪਰਿਵਾਰ ਦੀ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕਦਿਆਂ ਕਿਹਾ ਕਿ ਪੂਰਾ ਦੇਸ਼ ਆਰਮੀ ਦੀ ਇੱਜ਼ਤ ਕਰਦਾ ਹੈ, ਪਰ ਪੰਜਾਬ ਪੁਲਿਸ ਦੇ ਗਲਤ ਲੋਕਾਂ ਨੇ ਉਹਨਾਂ ਨਾਲ ਬਹੁਤ ਹੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਅਤੇ ਹੁਣ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਜੋ ਕਿ ਬਹੁਤ ਹੀ ਮਾੜੀ ਗੱਲ ਹੈ।
ਪਿਛਲੇ ਦਿਨੀਂ ਇੱਕ ਸਰਵਿੰਗ ਆਰਮੀ ਆਫੀਸਰ, ਜਿਹੜਾ ਕਿ ਕਰਨਲ, ਬਹੁਤ ਸੀਨੀਅਰ ਆਫੀਸਰ ਹੁੰਦਾ ਹੈ ਕਰਨਲ ਰੈਂਕ ਦਾ, ਉਹਦੇ ਮਿਸਟਰ ਬਾਠ, ਉਹਦੀ ਕੁੱਟਮਾਰ ਕੀਤੀ, ਉਹਦੇ ਜਵਾਨ ਬੇਟੇ ਦੀ ਕੁੱਟਮਾਰ ਕੀਤੀ ਤੇ ਤਕਰੀਬਨ 12 ਪੁਲਿਸ ਅਫਸਰ, ਜਿਹੜੇ ਕਿ ਇੰਸਪੈਕਟਰ ਰੈਂਕ ਦੇ ਦੱਸੇ ਜਾਂਦੇ ਹੈਗੇ ਆ, ਉਹਨਾਂ ਵੱਲੋਂ ਕੀਤੀ ਗਈ ਹੈਗੀ ਆ। ਔਰ ਇਹ ਮਾਮਲਾ ਹੁਣ ਜਦੋਂ ਹੌਲੀ-ਹੌਲੀ ਤੂਲ ਫੜਦਾ ਗਿਆ ਤਾਂ ਆਪਣਾ ਪਹਿਲਾਂ ਤਾਂ ਪੁਲਿਸ ਨੇ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਆਪਣਾ FIR ਕੀਤੀ, ਫਿਰ ਉਹਨਾਂ ਦਾ ਨਾਂ ਨਹੀਂ ਲਿਖਿਆ, ਹੁਣ ਉਹਨਾਂ ਦਾ ਨਾਂ ਲਿਖਿਆ ਹੈਗਾ ਆ ਤਾਂ ਆਪਣਾ ਇਨਕੁਆਇਰੀ ਜਿਹੜੀ ਹੈਗੀ ਆ ਇੱਕ ਕਮਿਸ਼ਨਰ ਰੈਂਕ ਦੇ ਆਫੀਸਰ ਨੂੰ ਮਾਰਕ ਕੀਤੀ ਹੈਗੀ ਆ ਮੁੱਖ ਮੰਤਰੀ ਵੱਲੋਂ। ਮੈਂ ਇਹ ਸਮਝਦਾ ਹੈਗਾ ਕਿ ਇਹ ਸਾਡਾ ਸਿਰਫ ਮੁੱਖ ਮੰਤਰੀ ਦੀ ਗੱਲ ਨਹੀਂ ਹੈਗੀ, ਇਹ ਸਾਰੇ ਪੰਜਾਬ ਦੀ, ਜਿਹੜਾ ਕਿ ਆਪਣਾ ਆਰਮੀ ਆਫੀਸਰਸ ਦੀ ਇੰਨੀ ਇੱਜ਼ਤ ਕਰਦੀ ਹੈਗੀ ਆ। Army chief, navy chief, air force chief Punjab ਨੇ ਪੈਦਾ ਕੀਤੇ ਆ। ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਬਦਮਾਸ਼ੀ ਪੁਲਿਸ ਵੱਲੋਂ ਕੀਤੀ ਜਾਏਗੀ ਤਾਂ ਪੰਜਾਬ ਦਾ ਜਿਹੜਾ ਨਾਂ ਹੈਗਾ ਸਿਰਫ ਦੇਸ਼ ਵਿੱਚ ਨਹੀਂ ਹੈ, ਵਿਦੇਸ਼ਾਂ 'ਚ ਵੀ ਖਰਾਬ ਹੋ ਰਿਹਾ ਹੈਗਾ। ਇਹ ਸਿਰਫ ਤੇ ਸਿਰਫ ਆਪਣੀ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਆ, ਨਾਲਾਇਕ ਮੁੱਖ ਮੰਤਰੀ ਮੈਂ ਕਹਾਂਗਾ, ਉਹਨਾਂ ਦੀ ਵਜ੍ਹਾ ਕਰਕੇ ਹੋ ਰਿਹਾ, ਕਿਉਂਕਿ ਉਹ ਖੁਦ ਆਪਣਾ ਹੋਮ ਡਿਪਾਰਟਮੈਂਟ ਦੇ ਇੰਚਾਰਜ ਹੈਗੇ ਆ। ਤੇ ਉਹ ਇਸ ਕਰਕੇ ਇਹਨਾਂ ਲੋਕਾਂ ਦੇ ਨਾਲ ਜੇ ਆਪਾਂ ਇਨਸਾਫ ਕਰਨਾ ਚਾਹੁੰਦੇ ਆ, ਪੰਜਾਬ ਸਰਕਾਰ ਇਨਸਾਫ ਕਰਨਾ ਚਾਹੁੰਦੀ ਆ, ਤਾਂ ਇਹ ਕੇਸ ਮਿਲਟਰੀ ਪੁਲਿਸ ਨੂੰ ਆਪਣਾ ਹੈਂਡਓਵਰ ਕਰ ਦੇਣਾ ਚਾਹੀਦਾ ਹੈਗਾ ਤੇ ਨਾਲ ਨਾਲ ਜਾਂ ਕੋਈ ਇੰਡੀਪੈਂਡੈਂਟ ਏਜੰਸੀ ਨੂੰ, ਭਾਵੇਂ ਜਿੱਦਾਂ ਸਰਵਿੰਗ ਜੱਜ ਹੈਗਾ ਹਾਈ ਕੋਰਟ ਦਾ, ਉਹਨੂੰ ਦੇ ਦੇਣਾ ਚਾਹੀਦਾ ਤੇ ਜਾਂ ਆਪਣਾ CBI type ਉੱਥੇ ਇਨਕੁਆਇਰੀ ਮਾਰਕ ਕਰ ਦੇਣੀ ਚਾਹੀਦੀ ਹੈ ਔਰ ਟਾਈਮ ਬਾਉਂਡ ਤਰੀਕੇ ਦੇ ਨਾਲ 3 ਮਹੀਨੇ, 2 ਮਹੀਨੇ ਦੇ ਵਿੱਚ ਵਿੱਚ ਕਰਕੇ ਜਿਹੜੇ ਵੀ ਕਸੂਰਵਾਰ ਆਫੀਸਰਸ ਹੈਗੇ ਆ, ਉਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਆ, ਭਾਵੇਂ ਉਹਨਾਂ ਦੀ ਡਿਸਮਿਸਲ ਹੀ ਕਿਉਂ ਨਾ ਕਰਨੀ ਪਵੇ। ਸੋ ਇਸ ਕਰਕੇ ਇਹ ਕੋਈ ਛੋਟੀ ਗੱਲ ਨਹੀਂ ਹੈਗੀ, ਇਹ ਪੂਰੇ ਇੰਡੀਆ ਦਾ, ਪੂਰੇ ਭਾਰਤ ਵਰਸ਼ ਦਾ ਅਕਸ ਇਨਵੋਲਵਡ ਹੈ। ਇਸ ਕਰਕੇ ਇਹਨੂੰ ਇੱਕ ਮਿਸਾਲੀ ਕੇਸ ਬਣਾ ਕੇ ਸਿਗਨਲ ਲਾਊਡ ਐਂਡ ਕਲੀਅਰ ਦੇਣ ਦੀ ਲੋੜ ਹੈ ਕਿ ਪੰਜਾਬ ਸਰਕਾਰ ਜਿਹੜੀ ਆ, ਉਹ ਆਪਣਾ ਕਿਸੇ ਦੇ ਨਾਲ ਵੀ ਬਦਤਮੀਜ਼ੀ, ਬਦਮਾਸ਼ੀ ਬਰਦਾਸ਼ਤ ਨਹੀਂ ਕਰੇਗੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।